ਕਿੱਦਾਂ ਵੀ ਸਾਰੇ ਜਾਣੇ ਹੋ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ। ਤਕਰੀਬਨ ਤੁਸੀਂ ਜਾਣਦੇ ਹੀ ਹੋ, ਆਪਾਂ italy ਦੇ ਸੰਬੰਧ 'ਚ ਵੀਡੀਓ ਬਣਾਉਂਦੇ ਹੁੰਦੇ ਸੀ। ਪਿਛਲੇ ਲੰਬੇ ਸਮੇਂ ਤੋਂ ਆਪਾਂ ਲਾਈਵ ਵੀ ਰਹਿੰਦੇ ਰਹੇ ਹਾਂ, ਲਾਈਵ 'ਚ ਵੀ ਕਾਲਾਂ ਚੱਕਦੇ ਰਹੇ ਹਾਂ ਤੇ ਕਾਫੀ ਸਮੇਂ ਤੋਂ ਆਪਾਂ ਲਾਈਵ ਹੋਣਾ ਬੰਦ ਕਰਤਾ ਸੀ, ਕੁਝ ਆਪਦੀਆਂ ਮਜਬੂਰੀਆਂ ਕਰਕੇ ਜਾਂ ਕੋਈ ਕੁਝ ਵੀ ਲਾ ਲਓ, ਤੇ ਦੁਬਾਰਾ ਫੇਰ ਆਪਾਂ ਲਾਈਵ ਸਟਾਰਟ ਕਰਾਂਗੇ। ਹੁਣ ਆਉਣ ਵਾਲੇ ਸਮੇਂ 'ਚ ਤੁਹਾਨੂੰ ਲਾਈਵ ਦੇਖਣ ਨੂੰ ਮਿਲਿਆ ਕਰੂਗਾ ਤੇ ਹਰ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਪਾਉਣ ਦੀ। ਤੇ ਹੁਣ ਦੋ ਚਾਰ ਗੱਲਾਂ ਤੁਹਾਡੇ ਨਾਲ ਕਲੀਅਰ ਕਰਨੀਆਂ ਨੇ ਵੀ ਜਿਹੜੇ ਹੁਣ ਵੀਰ ਭਾਈ ਪੁੱਛਦੇ ਨੇ ਪੇਪਰ ਨਿਕਲਣੇ ਸਟਾਰਟ ਹੋ ਚੁੱਕੇ ਨੇ ਜਾਂ ਨਹੀਂ। ਤਕਰੀਬਨ ਮੈਂ ਤੁਹਾਨੂੰ ਦੱਸਣਾ ਵੀ ਜਿਹੜੇ ਸਾਲ ਵਾਲੇ ਪੇਪਰ ਨੇ ਰੋਮ ਤੇ ਲਤੀਨਾ ਚੋਂ ਨਿਕਲਣੇ ਸਟਾਰਟ ਹੋ ਚੁੱਕੇ ਨੇ। ਮੈਂ ਸਾਈਡ ਤੇ ਫੋਟੋ ਵੀ ਲਾ ਦੂੰਗਾ ਤੇ ਤਕਰੀਬਨ ਤੁਹਾਨੂੰ ਇੱਕ ਦੋ ਦਿਨਾਂ 'ਚ ਖੁਸ਼ਖਬਰੀਆਂ ਮਿਲਣ ਲੱਗ ਜਾਣਗੀਆਂ ਜਿਨ੍ਹਾਂ ਨੇ ਨੌ ਆਪਣੇ ਸਾਲ ਵਾਲੇ ਪੇਪਰ ਭਰੇ ਹੋਏ, ਕਿਉਂਕਿ ਵੀਹ ਦਿਨਾਂ ਤੋਂ ਬਾਅਦ ਕਹਿੰਦੇ ਸੀ ਵੀ ਪੇਪਰ ਸਟਾਰਟ ਹੋ ਜਾਣੇ, ਤਕਰੀਬਨ ਸਟਾਰਟ ਹੋ ਚੁੱਕੇ ਨੇ। ਆਪਦੇ ਜਿਹੜੇ ਵੀਰ ਭਾਈ ਨੇ ਜਿਨ੍ਹਾਂ ਦੇ ਪੇਪਰ ਭਰੇ ਹੋਏ ਨੇ ਸਾਲ ਵਾਲੇ, ਮਾੜੇ ਚੁਕੰਨੇ ਰਹੋ, ਕਦੋਂ ਵੀ ਤੁਹਾਨੂੰ ਨਿਊਜ਼ ਮਿਲ ਸਕਦੀ ਆ। ਦੂਜੇ ਨੰਬਰ ਤੇ ਹੈਗੀ ਆ ਵੀ ਜਿਹੜੇ ਪੇਪਰ ਰਿਫਿਊਜ਼ਲ ਹੋ ਰਹੇ ਨੇ, ਸੱਚੋ ਵੀਜ਼ੇ ਰਿਜੈਕਟ ਹੋ ਰਹੇ ਨੇ। ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਤਕਰੀਬਨ ਪਿਛਲੇ ਲੰਬੇ ਸਮੇਂ ਤੋਂ ਵੀਜ਼ੇ ਬਹੁਤ ਰਿਜੈਕਟ ਹੋ ਰਹੇ ਨੇ, ਸਾਰਿਆਂ ਦੇ ਨਹੀਂ ਹੋ ਰਹੇ ਤਕਰੀਬਨ, ਟੈਨਸ਼ਨ ਨਾ ਲਵੋ। ਜਿਵੇਂ ਪੰਜਾਹ ਸੱਠ ਫਾਈਲਾਂ ਨੇ, ਉਹਦੇ ਵਿੱਚੋਂ ਤਿੰਨ ਚਾਰ ਜਣਿਆਂ ਦੇ ਰਿਫਿਊਜ਼ਲ ਹੋ ਚੁੱਕੇ ਨੇ, ਰਿਜੈਕਟ ਹੋ ਚੁੱਕੇ ਨੇ ਵੀਜ਼ੇ। ਜਿਵੇਂ ਮੰਨ ਲਓ ਹੁਣ ਤਕਰੀਬਨ ਦੋ ਤਿੰਨ ਮਹੀਨਿਆਂ 'ਚ ਪੰਜ ਛੇ ਸੌ ਫਾਈਲ ਜਮ੍ਹਾਂ ਹੋ ਚੁੱਕੀ ਹੈ, ਉਹਦੇ ਵਿੱਚੋਂ ਪੱਚੀ ਤੀਹ ਜਣਿਆਂ ਦੇ ਆਪਣੇ ਰਿਜੈਕਟ ਹੋਏ ਨੇ ਵੀਜ਼ੇ। ਇਹ ਤੋਂ ਥੋੜ੍ਹੇ ਜਿਹੇ ਵੱਧ ਵੀ ਹੋ ਸਕਦੇ ਨੇ। ਜਿਵੇਂ ਹੁਣ ਕਈ ਵਾਰ ਐਲ ਐਫ ਵਾਲਿਆਂ ਦੇ ਵੀਜ਼ੇ ਵੀ ਪਿਛਲੇ ਸਮੇਂ 'ਚ ਰਿਜੈਕਟ ਹੋਣ ਲੱਗ ਗਏ ਸੀ, ਜਿਹੜੇ ਨੌ ਮਹੀਨੇ ਵਾਲੇ ਸੀ ਉਹਨਾਂ ਨੂੰ ਵੀ ਟੈਨਸ਼ਨ ਲੱਗ ਗਈ ਸੀ ਵੀ ਇਹ ਕਾਹਤੇ ਵੀਜ਼ੇ ਰਿਜੈਕਟ ਕਰਨ ਲੱਗ ਗਏ। ਹੁਣ ਮੇਨ ਗੱਲ ਇਹ ਹੋ ਜਾਂਦੀ ਆ ਵੀ ਇੰਨੇ ਕੁ ਜਮ੍ਹਾਂ ਪੰਜ ਸੌ ਫਾਈਲ ਜਮ੍ਹਾਂ ਹੋਈ ਆ, ਉਹਦੇ ਵਿੱਚੋਂ ਪੰਜਾਹ ਸੱਠ ਕੇਸ ਆਈ ਜਾਂਦੇ ਨੇ ਜਿਨ੍ਹਾਂ ਦੇ ਰਿਜੈਕਟ ਹੋ ਜਾਂਦੇ ਨੇ ਜਾਂ ਉਹਨਾਂ ਦੇ ਉੱਧਰ ਰਿਵੋਕਾ ਹੋ ਜਾਂਦਾ। ਤਕਰੀਬਨ ਰਿਵੋਕਾ ਦੀ ਆ ਰਹੀ ਆ ਵੀ ਪੇਪਰ ਦੇ ਰਹੇ ਨੇ, ਜਿਹੜਾ ਉੱਥੇ ਰਿਫਿਊਜ਼ਲ ਦਾ ਲੈਟਰ ਹੁੰਦਾ ਉਹਦੇ 'ਚ ਹੀ ਕਹਿ ਰਹੇ ਨੇ ਵੀ ਤੁਹਾਡੇ ਪੇਪਰ ਰਿਵੋਕਾ ਹੋ ਚੁੱਕੇ ਨੇ, ਵੀ ਕੈਂਸਲ ਹੋ ਚੁੱਕੇ ਨੇ, ਜਾਂ ਉਹਨੇ ਮਾਲਕਾਂ ਕਰਕੇ ਹੋ ਚੁੱਕੇ ਨੇ ਜਾਂ ਕੋਈ ਟੈਕਨੀਕਲ ਪ੍ਰੋਬਲਮ ਕਰਕੇ ਹੋ ਚੁੱਕੇ ਨੇ। ਮਤਲਬ ਉੱਧਰੋਂ ਪੇਪਰ ਕੈਂਸਲ ਹੀ ਹੋਏ ਨੇ, ਹੋਰ ਕੋਈ ਇਸ਼ੂ ਨਹੀਂ ਹੈਗਾ ਇਹਨਾਂ 'ਚ। ਹੁਣ ਜਿਨ੍ਹਾਂ ਵੀਰ ਭਾਈਆਂ ਨੇ ਪੇਪਰ ਜਮ੍ਹਾਂ ਕਰਵਾਉਣੇ ਨੇ ਜਾਂ ਵੀ ਆਪਦਾ ਜਿਹੜੇ ਬੰਦੇ ਤੋਂ ਪੇਪਰ ਲੈਤੇ ਨੇ ਉਹਦੇ ਨਾਲ ਇੱਕ ਵਾਰੀ ਗੱਲ ਕਰ ਲਓ ਵੀ ਇਹ ਰਿਵੋਕਾ ਕੈਂਸਲ ਤਾਂ ਨਹੀਂ ਹੋਏ। ਜੇ ਕੈਂਸਲ ਹੋਏ ਉਹਨੂੰ ਕਹਿ ਵੀ ਇਹਨੂੰ ਐਕਟਿਵ ਕਰਾ ਲਓ, ਮੇਲਾਂ ਮੂਲਾਂ ਕਰਕੇ ਸਾਰਾ ਕੁਛ ਹੋ ਜਾਂਦਾ ਹੁੰਦਾ। ਜੇ ਆਪਾਂ ਉਹਦੇ 'ਤੇ ਧਿਆਨ ਹੀ ਨਹੀਂ ਦੇਵਾਂਗੇ, ਉੱਥੇ ਰਿਵੋਕਾ ਹੋਇਆ ਹੋਇਆ ਉੱਧਰੋਂ ਆਪਾਂ ਪੇਪਰ ਜਮ੍ਹਾਂ ਕਰਾ ਦਈਏ, ਫਿਰ ਤਾਂ ਕਈ ਵਾਰ ਆਪਣੀ 'ਚ ਵੀ ਗਲਤੀ ਹੋ ਜਾਂਦੀ ਹੈ। ਤੁਸੀਂ ਤਕਰੀਬਨ ਆਪਣੇ ਬੰਦੇ ਨਾਲ ਗੱਲ ਕਰਕੇ ਰੱਖਿਓ ਵੀ ਇਹ ਪੇਪਰ ਚੈੱਕ ਕਰ ਵੀ ਸਹੀ ਨੇ। ਹੁਣ ਵਿੱਚ ਇਹ ਕਹਿ ਰਹੇ ਨੇ ਵੀ ਅਪੋਇੰਟਮੈਂਟਾਂ ਲੇਟ ਮਿਲੀਆਂ ਨੇ, ਪੇਪਰ ਬਹੁਤ ਲੰਬੇ ਸਮੇਂ ਤੋਂ ਨਿਕਲੇ ਹੋਏ ਨੇ, ਜਿਵੇਂ ਜੂਨ ਜਨਵਰੀ ਉਹ ਜੂਨ ਜੁਲਾਈ ਅਗਸਤ ਤੋਂ ਬਾਅਦ ਜਿਨ੍ਹਾਂ ਦੇ ਪੇਪਰ ਨਿਕਲੇ, ਜਿਨ੍ਹਾਂ ਨੇ ਨਵੰਬਰ ਮਹੀਨੇ 'ਚ ਅਪੋਇੰਟਮੈਂਟਾਂ ਬੁੱਕ ਕਰਾਈਆਂ ਨੇ, ਉਹਨਾਂ ਵੀਰ ਭਾਈਆਂ ਨੂੰ ਮਾਰਚ ਅਪ੍ਰੈਲ ਜੂਨ ਤੱਕ ਅਪੋਇੰਟਮੈਂਟਾਂ ਮਿਲੀਆਂ ਹੋਈਆਂ ਨੇ। ਵੀ ਵੀ ਕਹਿ ਰਹੇ ਨੇ ਵੀ ਬਹੁਤ ਲੰਬਾ ਸਮਾਂ ਹੋ ਗਿਆ ਪੇਪਰ ਨਿਕਲਿਆ, ਤਾਂ ਕਰਕੇ ਇਹ ਤਕਰੀਬਨ ਪੰਜ ਛੇ ਸੌ ਜਾਣਿਆਂ ਚੋਂ ਆਮ ਜਿਹੀ ਗੱਲ ਹੋ ਜਾਂਦੀ ਹੈ ਵੀ ਰਿਵੋਕਾ ਹੋ ਜਾਂਦੇ ਨੇ, ਕੈਂਸਲ ਹੋ ਜਾਂਦੇ ਨੇ, ਪਿਛਲੇ ਸਮਿਆਂ 'ਚ ਵੀ ਹੋ ਜਾਂਦੇ ਸੀ। ਪਰ ਇਹ ਆ ਵੀ ਹੁਣ ਆਪਣੇ ਗਰੁੱਪ ਬਣੇ ਹੋਏ ਨੇ, ਹਰੇਕ ਵੀਰ ਭਾਈ ਨਿਊਜ਼ ਹੁੰਦਾ ਸ਼ੇਅਰ ਕਰਦਾ, ਉਹਦੇ ਕਰਕੇ ਇਹ ਲੱਗਦਾ ਪਤਾ ਨਹੀਂ ਕਿੰਨੇ ਕੁ ਜਾਣਿਆਂ ਦੇ ਹੋ ਗਏ।
ਮਤਲਬ ਧਿਆਨ ਰੱਖੋ ਜਿਨ੍ਹਾਂ ਵੀਰ ਭਾਈਆਂ ਨੇ ਫਾਈਲਾਂ ਜਮ੍ਹਾਂ ਕਰਾਉਣੀਆਂ ਨੇ, ਇਹ ਕੋਈ ਗੱਲ ਨਹੀਂ ਹੈਗੀ ਵੀ ਹਾਂ ਵੀ ਉਹ ਕਹਿੰਦੇ ਨੇ ਵੀ ਇਹ ਤੁਹਾਡਾ ਪੇਪਰ ਆਪਣੇ ਐਕਸਪਾਇਰ ਹੋ ਗਏ ਸੀ, ਉਸ ਤੋਂ ਬਾਅਦ ਤੁਹਾਨੂੰ ਅਪੋਇੰਟਮੈਂਟ ਮਿਲੀ ਆ, ਅਪੋਇੰਟਮੈਂਟ ਕਰਕੇ ਤੁਹਾਡੇ ਵੀਜ਼ੇ ਨਹੀਂ ਲੱਗ ਰਹੇ ਹੈਗੇ। ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਐਮਬੈਸੀ ਦਾ ਰੂਲ ਆ ਵੀ ਤੁਹਾਡੀ ਅਪੋਇੰਟਮੈਂਟ ਬੁੱਕ ਹੋਣੀ ਚਾਹੀਦੀ ਹੈ, ਭਾਵੇਂ ਤੁਹਾਨੂੰ ਸਾਲ ਬਾਅਦ ਦੀ ਅਪੋਇੰਟਮੈਂਟ ਮਿਲੇ। ਹੁਣ ਉਹ 'ਚ ਆਪਣਾ ਕੋਈ ਕਸੂਰ ਨਹੀਂ ਹੈਗਾ, ਆਪਾਂ ਤਾਂ ਅਪੋਇੰਟਮੈਂਟ ਬੁੱਕ ਕਰਦੇ ਹਾਂ, ਆਪਾਂ ਤਾਂ ਕਹਿੰਦੇ ਹਾਂ ਵੀ ਕੱਲ੍ਹ ਦੀ ਫਾਈਲ ਜਮ੍ਹਾਂ ਹੋ ਜਾਵੇ, ਕੱਲ੍ਹ ਵੀ ਫਾਈਲ ਜਮ੍ਹਾਂ ਹੋ ਜਾਵੇ ਅਤੇ ਆਪਾਂ ਮਹੀਨੇ ਬਾਅਦ ਜਾਈਏ। ਕੌਣ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਵੇਟ ਕਰੇ ਅਪੋਇੰਟਮੈਂਟ ਦੀ ਖਾਤਰ। ਕਈ ਵਾਰ ਇਹ ਹੋ ਜਾਂਦਾ, ਇੱਕ ਮਾਲਕ ਹੁੰਦਾ, ਉਹਦੇ ਕੋਲ ਦੀਤਾ ਛੋਟਾ ਹੁੰਦਾ, ਉਹ ਭਰ ਦਿੰਦਾ ਪੰਦਰਾਂ ਸੋਲਾਂ ਦੇ ਪੇਪਰ, ਉਹਦੇ ਕੋਲ ਹੁੰਦੀ ਹੈ ਜਗ੍ਹਾ ਹੁੰਦੀ ਹੈ ਤਿੰਨ ਚਾਰ ਜਣਿਆਂ ਦੀ। ਹੁਣ ਜਿਹੜੇ ਲੰਘ ਗਏ ਲੰਘ ਗਏ, ਜਿਹੜੇ ਪਿੱਛੇ ਰਹਿ ਗਏ, ਹੁਣ ਮਾਲਕ ਸਰਕਾਰ ਦੀ ਨਿਗਾਹ 'ਚ ਚੜ੍ਹ ਗਏ ਵੀ ਹਾਂ ਵੀ ਇਹ ਬੰਦੇ ਨੇ ਪੰਦਰਾਂ ਜਣਿਆਂ ਦੇ ਪੇਪਰ ਭਰੇ ਨੇ, ਵੀ ਇਹਦੇ ਕੋਲ ਤਾਂ ਤਿੰਨ ਜਣਿਆਂ ਦੀ ਜਗ੍ਹਾ। ਉਹ ਕੇਸ 'ਚ ਵੀ ਪੇਪਰ ਰਿਜੈਕਟ ਆਪਣੇ ਕੈਂਸਲ ਕਰ ਦਿੰਦੀ ਹੈ ਸਰਕਾਰ। ਅਤੇ ਆਪਦੇ ਜਿਹੜੇ ਏਜੰਟ ਨੇ ਉਹਨਾਂ ਨਾਲ ਗੱਲਬਾਤ ਕਲੀਅਰ ਕਰ ਲਿਓ ਵੀ ਇਹ ਕੀ ਸੀਨ ਆ। ਅਤੇ ਤੀਜੇ ਨੰਬਰ 'ਤੇ ਇਹ ਆ ਜਾਂਦੀ ਹੈ ਗੱਲ ਵੀ ਜਿਹੜੀਆਂ ਅਪੋਇੰਟਮੈਂਟਾਂ ਨੇ ਜੂਨ ਜੁਲਾਈ ਮਹੀਨੇ ਤੱਕ ਅਪੋਇੰਟਮੈਂਟਾਂ ਬੁੱਕ ਹੋ ਚੁੱਕੀਆਂ ਨੇ, ਜਿਹੜੇ ਹੁਣ ਸਲੋਟ ਉਹ ਵੀ ਬੰਦ ਹੋ ਚੁੱਕੇ ਨੇ, ਸਿਸਟਮ ਵੈਬ ਫਾਰਮ ਉਹ ਵੀ ਬੰਦ ਹੋ ਚੁੱਕੇ, ਆਉਣ ਵਾਲੇ ਸਮੇਂ 'ਚ ਦੇਖੋ ਕਦੋਂ ਖੁੱਲ੍ਹਦਾ। ਅਤੇ ਜਿਹੜੀਆਂ ਹੁਣ ਤੁਹਾਨੂੰ ਅਪੋਇੰਟਮੈਂਟਾਂ ਮਿਲਦੀਆਂ ਨੇ ਜੁਲਾਈ ਮਹੀਨੇ ਤੋਂ ਬਾਅਦ ਦੀਆਂ ਮਿਲਦੀਆਂ ਨੇ, ਜਦੋਂ ਵੀ ਮਿਲ ਮਰਜ਼ੀ ਮਿਲ ਜਾਣ, ਉਹ ਆਪਦਾ ਧਿਆਨ ਰੱਖਿਓ। ਜਿਹੜਾ ਵੀ ਬੰਦਾ ਤੁਹਾਨੂੰ ਕਹਿੰਦਾ ਮਾਰਚ, ਅਪ੍ਰੈਲ, ਮਈ 'ਚ ਦਬਾ ਦਿੰਦਾ, ਜੂਨ 'ਚ ਦਬਾ ਲੈਂਦਾ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜੂਨ ਮਹੀਨੇ ਤੋਂ ਇਹ ਜਿਹੜੇ ਕੇਸ ਨੇ ਜਿਹੜੇ ਆਪਣੇ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਵੀ ਐਫ ਗਲੋਬਲ ਫਿਕਸ ਡੇਟ ਦਿੰਦੀ ਆ ਵੀ ਆਹ ਦਿਨ ਨੂੰ ਬੰਦੇ ਨੇ ਪਹੁੰਚਣਾ ਹੀ ਪਹੁੰਚਣਾ, ਭਾਵੇਂ ਕੁਛ ਮਰਜ਼ੀ ਹੋ ਜਾਵੇ। ਉਹ ਸੀਨ ਆ, ਜਿਹੜੀਆਂ ਹੁਣ ਅਪੋਇੰਟਮੈਂਟਾਂ ਮਿਲਦੀਆਂ ਨੇ ਆਪਣੀਆਂ ਜੁਲਾਈ ਮਹੀਨੇ ਤੋਂ ਬਾਅਦ ਦੀਆਂ ਮਿਲਦੀਆਂ ਨੇ। ਤੀਜੇ ਨੰਬਰ 'ਤੇ ਜਿਹੜੀਆਂ ਫੈਮਿਲੀ ਅਪੋਇੰਟਮੈਂਟਾਂ ਨੇ ਵੀ ਉਹ ਮਾਰਚ ਮਹੀਨੇ ਤੱਕ ਅਪੋਇੰਟਮੈਂਟਾਂ ਬੁੱਕ ਹੋ ਚੁੱਕੀਆਂ ਨੇ, ਸਲੋਟ ਹੁਣ ਬੰਦ ਨੇ, ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਸਲੋਟ ਓਪਨ ਹੋਣਗੇ। ਅਪ੍ਰੈਲ, ਮਈ, ਜੂਨ ਆਹ ਤਿੰਨ ਮਹੀਨੇ ਦੇ ਸਲੋਟ ਓਪਨ ਹੋਣਗੇ ਅਤੇ ਤੁਸੀਂ ਆਪਦੀ ਅਪੋਇੰਟਮੈਂਟ ਬੁੱਕ ਕਰ ਸਕਦੇ ਹੋ, ਠੀਕ ਆ। ਅਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਤੁਹਾਡੇ ਤੱਕ ਵਧੀਆ ਤੋਂ ਵਧੀਆ ਇਨਫੋਰਮੇਸ਼ਨ ਪਹੁੰਚ ਸਕੇ। ਅਤੇ ਆਪਾਂ ਜਲਦੀ ਤੋਂ ਜਲਦੀ ਜ਼ਰੂਰ ਲਾਈਵ ਹੋਇਆ ਕਰਾਂਗੇ, ਪਹਿਲਾਂ ਵਾਂਗੂ ਆਪਣਾ ਪਰਿਵਾਰ ਬਣਾਵਾਂਗੇ Live calling 'ਤੇ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਅਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਆ। ਚੰਗਾ ਜੀ।